ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੀਬੀ ਦੀ ਵੀਡੀਓ ਵਾਇਰਲ ਹੋਈ ਉਹ ਕਹਿੰਦੀ ਮੈਂ ਜੱਜ ਬਣਨ ਵਾਸਤੇ ਪੇਪਰ ਦੇਣ ਵਾਸਤੇ ਗਈ ਸੀ ਤੇ ਉੱਥੇ ਕਹਿੰਦੀ ਮੈਨੂੰ ਇਹ ਕਿਹਾ ਗਿਆ ਕਿ ਤੁਸੀਂ ਪੇਪਰ ਦੇ ਵਿੱਚ ਫੇਰ بیٹھ ਸਕਦੇ ਹੋ ਜੇ ਤੁਸੀਂ ਕਕਾਰ ਲਾਹੋਗੇ ਕੜਾ ਤੇ ਕਿਰਪਾਨ ਲਾਉਣ ਵਾਸਤੇ ਗਿਆ ਸ਼ਾਇਦ ਰਾਜਸਥਾਨ ਦੀ ਇਹ ਘਟਨਾ ਹੈਗੀ ਹੈ ਤੇ ਉਸ ਬੀਬੀ ਨੇ ਜਦੋਂ ਗੱਲਬਾਤ ਕੀਤੀ ਇਹ ਕਿਹਾ ਕਿ ਇੱਕ ਕਾਰ ਮੇਰੇ ਮਰਦੇ ਦਮ ਤੱਕ ਨਾਲ ਹੀ ਜਾਵਾਂਗੇ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਜਿਹੜਾ ਬੰਦਾ ਜੱਜ ਬਣਨ ਵਾਸਤੇ ਮਿਹਨਤ ਕਰ ਰਿਹਾ ਹੈ ਉਹਦੇ ਕੋਲੇ ਲੌਜੀਕ ਹੋਣਾ ਜ਼ਰੂਰੀ ਹੈ ਦਲੀਲ ਹੋਣੀ ਜ਼ਰੂਰੀ ਹੈ ਕਿਉਂਕਿ ਜਿਹੜਾ ਕੋਰਟ ਤੇ ਕਚਹਿਰੀ ਜਿਹਨੂੰ ਅਸੀਂ ਕਹਿੰਦੇ ਹਾਂ ਉੱਥੇ ਦਲੀਲ ਦੇ ਨਾਲ ਗੱਲ ਹੁੰਦੀ ਹੈ ਉੱਥੇ ਹਵਾ 'ਚ ਜਾਂ ਪਾਣੀ 'ਚ ਡਾਂਗਾ ਨਹੀਂ ਮਾਰੀ ਜਾਂਦੀਆਂ ਚਲੋ ਉਹ ਤਾਂ ਉਹ ਬੀਬੀ ਦੀ ਸਾਮਨ ਸੀ ਪਰ ਮੈਂ ਜਿਹੜੀ ਗੱਲ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਇਹ ਹੋਰ ਲਈ ਵੀ ਮੈਸੇਜ ਹੋਊਗਾ ਜਿਹੜੇ ਕਕਾਰ ਜਦੋਂ ਅਸੀਂ ਖੰਡੇ ਬੱਡੇ ਦੀ ਪੌ ਲੈ ਕੇ ਪਹਿਨਦੇ ਹਾਂ ਜਿਹੜੇ ਸਾਡੇ ਬ੍ਰਾਹਮਣ ਬਣੇ ਨੇ ਨਾ ਅੱਜ ਜਿਹੜੇ ਕਹਿੰਦੇ ਅਸੀਂ ਗੁਰਬਾਣੀ ਨੂੰ ਮੰਨਦੇ ਆ ਤੇ ਉਹ ਇਹ ਕਹਿੰਦੇ ਨੇ ਕਿ ਤੁਸੀਂ ਨਹਾਉਣ ਵੇਲੇ ਜਾਂ ਕਿ ਇਸ਼ਨਾਨ ਕਰਨ ਵੇਲੇ ਫਿਰ ਕਹਿੰਣਗੇ ਨਹਾਉਣਾ ਕਹੀ ਜਾਂਦਾ ਇਹ ਲੈ ਹੁਣ ਇਸ਼ਨਾਨ ਕਰਨ ਵੇਲੇ ਕਹਿੰਦੇ ਸ੍ਰੀ ਸਾਹਿਬ ਸਿਰ ਤੇ ਬੰਨੋ ਕੇਸੇ ਇਸ਼ਨਾਨ ਕਰਨ ਵੇਲੇ ਲੱਕ ਤੇ ਬੰਨੋ ਚਲੋ ਕਿਸੇ ਦੇ ਬਾਰੇ ਮੈਂ ਜ਼ਿਕਰ ਨਹੀਂ ਕਰਨਾ ਕਿਉਂਕਿ ਇਹ ਤਾਂ ਸਾਡੇ ਜਿਹੜੇ ਬਾਬੇ ਨੇ ਨਾ ਕਥਾ ਕਰਦੇ ਕਰਦੇ ਇਦਾਂ ਹੀ ਕਹੀਗੇ ਇਦੋਂ ਪਹਿਲਾਂ ਇਸ਼ਨਾਨ ਕਰਨ ਵੇਲੇ ਕਸਹਿਰਾ ਇਧਰ ਲੀ ਲੱਤ ਜੋ ਲਾਉਣਾ ਹੈ ਇਧਰਲੇ ਪੈਰ ਤੇ ਪਾਉਣਾ ਇਦਾਂ ਹੀ ਕਹੀਗੇ ਜਣਕੇ ਜਿਹੜਾ ਅਸਲ ਉਹਦੇ ਪਿੱਛੇ ਸਿਧਾਂਤ ਸੀ ਉਹ ਦੱਸਿਆ ਨਹੀਂ ਕਿ ਤੁਹਾਡੇ ਕਰੈਕਟਰ ਦੀ ਤੁਹਾਡੇ ਕਿਰਦਾਰ ਦੀ ਉਹ ਨਿਸ਼ਾਨੀ ਹੈ ਇੱਕ ਸੰਹਾਤ ਇਹ ਨਹੀਂ ਦੱਸਿਆ ਇਹ ਪਖੰਡਵਾ ਚੱਲਦਾ ਰਿਹਾ ਮੈਂ ਜਿਹੜੀ ਅੱਜ ਗੱਲ ਕਰ ਰਹੀ ਹਾਂ ਉਹ ਬੀਬੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ ਉੱਥੇ ਉਹ ਪੇਪਰ ਦੇਣ ਗਈ ਐ ਤੁਸੀਂ ਹੋਰ ਵੀ ਜਾਣਿਓ ਪਹਿਲਾਂ ਹੋਰ ਵੀ ਬੜੇ ਪੰਗੇ ਪਏ ਨੇ ਕੜਿਆ ਆਵਾਸ ਦੇ ਪੰਗੇ ਪਏ ਨੇ ਸਕੂਲਾਂ ਦੇ ਵਿੱਚ ਮੈਂ ਲੱਕਾ ਸੁਣਾਣਾ ਕਹਿੰਦਾ ਸੀ ਬੱਚਿਆਂ ਨੂੰ ਇੱਕ ਕਾਰ ਲਹਾਏ ਜਾਂਦੇ ਐ ਕੜਾ ਤੇ ਭਈਏ ਭਾਈ ਫਿਰਦੇ ਸੀ ਮੈਂ ਜਿਹੜੀ ਅੱਜ ਗੱਲ ਕਰਨੀ ਆ ਹੁਣ ਜਿਹੜੇ ਬੰਦੇ ਜਹਾਜ਼ ਚੜ੍ਹ ਕੇ ਕੈਨੇਡਾ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਜਿਹੜੇ ਕਿ ਜਿਹੜੇ ਬੰਦੇ ਪਲੇਨ ਵਿੱਚ ਚੜ੍ਹ ਕੇ ਫੋਰਨ ਕੰਟਰੀ ਜਾਂਦੇ ਐ ਤੇ ਉਹ ਕਿਰਪਾਨ ਪਾ ਕੇ ਜਾਂਦੇ ਐ ਮੈਂ ਕਹਿੰਦਾ ਬੈਗ ਦੇ ਵਿੱਚੋਂ ਘਰੋਂ ਹੀ ਲੈਗ ਦੇ ਵਿੱਚ ਪਾ ਲੈਂਦੇ ਨੇ ਪੈਕ ਕਰ ਲੈਂਦੇ ਨੇ ਸਾਰੇ ਕਰਦੇ ਨੇ ਆ ਵੱਡੇ ਵੱਡੇ ਜਿਹੜੇ ਕਥਾਵਾਚਕ ਨੇ ਆ ਪਿੱਛੇ ਜੇ ਹੈ ਨਹੀਂ ਪੰਥਬ੍ਰੀਤ ਭਾਈ ਵਖਦਾਰ ਵਾਲਾ ਉਹਨੂੰ ਪੁੱਛਿਆ ਗਿਆ ਕਿ ਸ੍ਰੀ ਸਾਹਿਬ ਕਹਿੰਦਾ ਮੈਂ ਨਹੀਂ ਜਾਣਾ ਬਾਹਰ ਤੇ ਜਾਣ ਲੱਗ ਗਿਆ ਬਹੁਤ ਵਾਰੀ ਗਿਆ ਮੈਂ ਪੁੱਛਿਆ ਵੀ ਉੱਥੇ ਮੈਂ ਕਿਹਾ ਸ੍ਰੀ ਸਾਹਿਬ ਕਹਿੰਦੇ ਜੀ ਆਪਾਂ ਬੈਗ 'ਚ ਪਾ ਲਈ ਸੀ ਇੱਕ ਹੋਰ ਇਸੇ ਪਖੰਡ ਕਰ ਦਿੰਦਾ ਤੁਹਾਨੂੰ ਮੈਂ ਇਦਾਂ ਵੀ ਕਰਦੇ ਰਹੇ ਕਹਿੰਦੇ ਅਰਦਾਸ ਕਰਕੇ ਸ੍ਰੀ ਸਾਹਿਬ ਲਾਹੋ ਅਰਦਾਸ ਕਰਕੇ ਸ੍ਰੀ ਸਾਹਿਬ ਪਾਓ ਇਹ ਵੀ ਪਖੰਡਾ ਹੈ ਥੋਡਾ ਸ੍ਰੀ ਸਾਹਿਬ ਜੇ ਉਹ ਫੜਦੇ ਨੇ ਉਹ ਇੱਕ ਸਿਕਿਉਰਿਟੀ ਦੀ ਪ੍ਰੋਟੋਕਾਲ ਹੈ ਕੋਤਾਲ ਹੁੰਦੇ ਆ ਉਹ ਤੁਹਾਡੇ ਕੋਲੋਂ ਅੰਮ੍ਰਿਤ ਨਹੀਂ ਖੋਹ ਲੈਂਦੇ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਮੁੜ ਕੇ ਸ੍ਰੀ ਸਾਹਿਬ ਪਾਇਓ ਨਾ ਕਦੇ ਨਹੀਂ ਤੇ ਹੁਣ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ ਬੀਬੀ ਕਹਿੰਦੀ ਮੈਥੋਂ ਕਕਾਰ ਲਹਾ ਲੈ ਜੀ ਕਕਾਰ ਨਹੀਂ ਲਗਾਏ ਸਿਰਸਾ ਵਾਲਾ ਹੀ ਐ ਇੱਕ ਹੋਰ ਦੱਸਾਂ ਤੁਹਾਨੂੰ ਆ ਪਿੱਛੇ ਜੇ ਸੁਮਨਿਤ ਬੈਂਸ ਗਿਆ ਸੀ ਨਾ ਅਮਰੀਕਾ ਦੀ ਹਮੇਸ਼ੀ ਦੇ ਵਿੱਚ ਵੀਜ਼ਾ ਲੈਣ ਵੇਲੇ ਉੱਥੇ ਇਹਨੂੰ ਕਿਹਾ ਕਿੰਨੇ ਸਿਰਸਾ ਵਾਲਾ ਕਹਤਾ ਮੈਂ ਨਹੀਂ ਜਾਂਦਾ ਅੰਦਰ ਸਿਰਸਾ ਮੈਂ ਤਾਂ ਪਾ ਕੇ ਰੱਖੂੰ ਤੇ ਹੁਣ ਜਿਹੜੇ ਵੀਜ਼ਾ ਲੈਣ ਵੇਲੇ ਅੱਜ ਵੀ ਜਾਂਦੇ ਨੇ ਅਮਰੀਕਾ ਦੀ ਮੈਸੀ ਵੀ ਦਿੱਲੀ ਕੀ ਉਹ ਸਿਰਸਾ ਪਾ ਕੇ ਜਾਂਦੇ ਅੰਦਰ ਉਹ ਬਾਹਰ ਲਹਾਉਂਦੇ ਐ ਉਹ ਕਹਿੰਦੇ ਅੰਤ ਤੁਸੀਂ ਅੰਦਰ ਲੈ ਜਾ ਲੈ ਕੇ ਨਹੀਂ ਜਾ ਸਕਦੇ ਤੇ ਉਦੋਂ ਉਦੋਂ ਅੜਦੇ ਹੋ ਬਿਲਕੁਲ ਨਹੀਂ ਕਿਉਂਕਿ ਵੀਜ਼ਾ ਲੈਣਾ ਸੀ ਸਾਨੂੰ ਜਰੂਰ ਤਾਂ ਇਹ ਨਾ ਅੰਦਰ ਕੇ ਵੀਜ਼ਾ ਦੇਣਾ ਨਹੀਂ ਅਗਲੇ ਨੇ ਅੰਦਰ ਇੰਟਰਵਿਊ ਹੁੰਦੀ ਹੈ ਜਾਨੀ ਕਿ ਜਿੱਥੇ ਸ਼ਾਮ ਥੋੜਾ ਜਿਹਾ ਫਾਇਦਾ ਲੱਗਦਾ ਹੈ ਨਾ ਉਥੇ ਸਿਰ ਸਭ ਲਾ ਦੇਾਂਗੇ ਅਸੀਂ ਕੋਈ ਚੱਕਰ ਨਹੀਂ ਪਰ ਜਿੱਥੇ ਉਹ ਆਪ ਕਹਿੰਦੇ ਨੇ ਕਿ ਇਹ ਸਾਡੀ ਪ੍ਰੋਟੋਕਾਲ ਹੈ ਜੋ ਤੁਹਾਨੂੰ ਉਹ ਫੋਲੋ ਕਰਨੀ ਪੈਣੀ ਹੈ ਫਿਰ ਅਸੀਂ ਇਸ਼ੂ ਬਣਾਉਨੇ ਇੱਕ ਵਾਰੀ ਮੇਰੇ ਨਾਲ ਆਏ ਸੀ ਅ ਗਿਆਨੀ ਨਰਮਨ ਸਿੰਘ ਖਾਲਸਾ ਜਿਹੜੇ ਹਜ਼ੂਰੀ ਰਾਗੀ ਸੀ ਦਰਬਾਰ ਸਾਹਿਬ ਦੇ ਤੇ ਉਹਨਾਂ ਨੇ ਪੰਗਾ ਪਾ ਲਿਆ ਸੀ ਦਿੱਲੀ 에ਰਪੋਰਟ ਤੇ ਪਗਲਾ ਹੀ ਗਈ ਮੇਰੀ ਮੈਂ ਜਿਹੜਾ ਮੈਨੂੰ ਅਵਾਰਡ ਮਿਲਿਆ ਮੈਂ ਵਾਪਸ ਕਰ ਦੂੰ ਜਣ ਕੇ ਇਹ ਬੰਦੇ ਈਸ਼ੂ ਪਤਾ ਨਹੀਂ ਕਿਉਂ ਬਣਾਉਂਦੇ ਆ ਮੈਂ ਇਹ ਗੱਲ ਅੱਜ ਤਾਂ ਕੀਤੀ ਐ ਕਿ ਸ੍ਰੀ ਸਾਹਿਬ ਜੇ ਕੋਈ ਤੁਹਾਨੂੰ ਪ੍ਰੋਟੋਕਾਲ ਦੇ ਮੁਤਾਬਕ ਲਾਉਣ ਵਾਸਤੇ ਕਹਿੰਦਾ ਉਹ ਤੁਹਾਡਾ ਅੰਮ੍ਰਿਤ ਨਹੀਂ ਤੜਾ ਰਿਆ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੂੰ ਅੰਮ੍ਰਿਤ ਛੱਡ ਦੇ ਬਿਲਕੁਲ ਨਹੀਂ ਅਸੀਂ ਇੰਨਾ ਪਖੰਡਾਂ ਤੋਂ ਦੂਰ ਹੋਈਏ ਇਹ ਬ੍ਰਾਹਮਣਵਾਦ ਤੋਂ ਦੂਰ ਹੋਈਏ ਅੰਮ੍ਰਿਤ ਇਦਾਂ ਨਹੀਂ ਟੁੱਟਦਾ ਅੰਮ੍ਰਿਤ ਤੁਹਾਡੀ ਰਹਿਣੀ ਤੁਹਾਡੇ ਅਸੂਲ ਤੁਹਾਡੇ ਜਿਹੜੇ ਸਿਧਾਂਤ ਜਿਹੜੇ ਤੁਹਾਨੂੰ ਮਿਲੇ ਨੇ ਉਹਨਾਂ ਨੂੰ ਫੋਲੋ ਕਰਨਾ ਹੈ ਇਹਦਾ ਮਤਲਬ ਅੱਜ ਅਸੀਂ ਸ੍ਰੀ ਸਾਹਿਬ ਆ ਕੇ ਅਮਰ ਛਕਿਆ ਤੇ ਫਿਰ ਕੀ ਜਿਹੜੇ ਗੁਰੂ ਕਲਮੀ ਤਾਂ ਸੱਚੇ ਪਾਸ਼ਾ ਤੋਂ ਪਹਿਲਾਂ ਗੁਰੂ ਸਾਹਿਬਾਂ ਨੂੰ ਹੋਏ ਨੇ ਉਹ ਵੀ ਅਮਰਤੀਏ ਸੀ ਜਿਹੜੇ ਭਗਤਾਂ ਦੀ ਬਾਣੀ ਹੈ ਉਹਨਾਂ ਅਮਰਤ ਨਹੀਂ ਛਕਿਆ ਸੀ ਪਟਾਂ ਦੀ ਦੇ ਸਵਈਏ ਨੇ ਉਹਨਾਂ ਅਮਰਿੰਦ ਸਿੰਘ ਅਸੀਂ ਜਾਣੀ ਕਿ ਸਮੇਂ ਦੇ ਮੁਤਾਬਕ ਜਿੱਦਾਂ ਜਿੱਦਾਂ ਲੋੜ ਪਈ ਗੁਰੂ ਪਾਸ਼ਾ ਨੇ ਚੇਂਜ ਕੀਤਾ ਉਹਦੇ ਮੁਤਾਬਕ ਸਭ ਕੁਝ ਚੱਲ ਰਿਹਾ ਤੇ ਮੈਂ ਬੇਨਤੀ ਤਾਂ ਕੀਤੀ ਆ ਵੀ ਇਹ ਪਖੰਡ ਨਾ ਕਰਿਆ ਕਰੋ ਐਵੇਂ ਨਾ ਰੌਲਾ ਪਾਇਆ ਕਰੋ ਸਾਡੇ ਕਾਰ ਲਹਾਤੇ ਜੀ ਸਾਡੇ ਸ੍ਰੀ ਸਭ ਲਹਾਤੇ ਜੀ ਬਿਆਦਬੀ ਹੋ ਗਈ ਜੀ ਐਵੇਂ ਨਾ ਇਸ਼ੂ ਬਣਾਇਆ ਕਰੋ ਜੀਨੇ ਵੀ ਮੈਨੂੰ ਕਾਲ ਤੱਕ ਤੇ ਸੱਦ ਕੇ ਸਜਾ ਲਾਉਣੀਆ ਲਾ ਦਿਓ ਮੈਂ ਨਹਾਉਣ ਵੇਲੇ ਵੀ ਸ੍ਰੀ ਸਾਹਿਬ ਲਾ ਕੇ ਨਹਾਉਣਾ ਕੋਈ ਵੱਡੀ ਗੱਲ ਨਹੀਂ ਇਹ ਅਮਰਤਿੰਡ ਟੁੱਟ ਜਾਂਦਾ ਮੁੰਜੋ ਦੀਆਂ ਗੱਲਾਂ ਸੁਣ ਸੁਣਨਗੇ ਨਾ ਜਿਹੜੇ ਪਖੰਡੀ ਨੇ ਜਿਹਨਾਂ ਦੇ ਸਿਧਾਂਤ ਨਾਲ ਕੋਈ ਲੈਣਾ ਦੇਣਾ ਨਹੀਂ ਜਿਹੜੇ ਕਹਿੰਦੇ ਸਾਡੇ ਸ਼ਰਧਾ ਨਾ ਟੁੱਟਦੇ ਤੇ ਉਹਨਾਂ ਨੇ ਇਹ ਗੱਲਾਂ ਸੁਣ ਕੇ ਗਾਲਾਂ ਦੇਣੀਆਂ ਨੇ ਹੋਰ ਕੁਝ ਨਹੀਂ ਕਰਨਾ ਮੈਂ ਇੱਕ ਬੇਨਤੀ ਕਰਦਾ ਜਦੋਂ ਤੁਸੀਂ ਇਹੋ ਜਿਹਾ ਮੁੱਦਾ ਉਠਾਉਂਦੇ ਹੋ ਨਾ ਥੋੜਾ ਜਿਹਾ ਧਿਆਨ ਕਰ ਲਿਆ ਕਰੋ ਮੈਂ ਫੇਰ ਰੀਪੀਟ ਕਰ ਦਣਾ ਦੋ ਚਾਰ ਗੱਲਾਂ ਜੇ ਅੱਜ ਕਿਸੇ ਨੇ ਦਿੱਲੀ ਅਮਰੀਕਾ ਦੀ ਅੰਵੇਸੀ ਵੀ ਜਾਣਾ ਹੋਵੇ ਉੱਥੇ ਉਹ ਲਹਾਉਂਦੇ ਨੇ ਸ੍ਰੀ ਸਾਹਿਬ ਕਹਿੰਦੇ ਸ੍ਰੀ ਸਾਹਿਬ ਪਾ ਕੇ ਤੁਸੀਂ ਅੰਦਰ ਨਹੀਂ ਜਾ ਸਕਦੇ ਕੀ ਕਿਸੇ ਨੇ ਕੀਤਾ ਹਜ ਤੱਕ ਬਿਲਕੁਲ ਨਹੀਂ ਕੀਤਾ ਜਦੋਂ ਪਲੇਨ ਵਿੱਚ ਚੜੋਂਗੇ ਉਦੋਂ ਵੀ ਲਹਾਉਂਦੇ ਨੇ ਕੀਤਾ ਕਿਸੇ ਨੇ ਅਜ ਤੱਕ ਲੱਗਾ ਹੋਵੇ ਬੀਜਾ ਕੈਨੇਡਾ ਦਾ ਤੇ ਤੁਹਾਨੂੰ 에어ਪੋਰਟ ਤੇ ਕਹਿ ਦੇਣ ਸ੍ਰੀ ਸਾਹਿਬ ਲਾ ਤੇ ਤੁਸੀਂ ਘਰੇ ਮੁੜ ਆਉਂਗੇ ਮੁੜ ਆਉਂਗੇ ਘਰੇ ਬਿਲਕੁਲ ਨਹੀਂ ਪਹਿਲੀ ਪੋਸਟੇ ਆ ਫੋਨ ਕਰਕੇ ਲਜਾ ਸਕਦੇ ਆ ਮੈਨੂੰ ਕਈਆਂ ਨੇ ਫੋਨ ਕੀਤੇ ਹੋਏ ਨੇ ਪਲੇਨ ਚੜਨ ਵਿੱਚ ਤੇ ਸ੍ਰੀ ਸਾਹਿਬ ਪਾਉਣੀ ਜ਼ਰੂਰੀ ਹੈ ਨਿਕਨ ਨੂੰ ਨਹੀਂ ਘਰੋਂ ਲਾ ਕੇ ਬੈਗ ਵਿੱਚ ਪਾ ਲੋ ਤੇ ਜਿਹੜੇ ਇਸ਼ੂ ਬਣਾ ਬਣਾ ਕੇ ਇਹ ਵੀਡੀਓ ਪਾ ਰਹੇ ਨੇ ਨਾ ਉਹਨਾਂ ਨੂੰ ਬੇਨਤੀ ਹੈ ਅਕਲ ਤੋਂ ਕੰਮ ਲਾਓ ਜੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫਿਲਾਸਫੀ ਨੂੰ ਫੋਲੋ ਕਰੋ ਮੈਂ ਇੱਕ ਹੋਰ ਬੇਨਤੀ ਕਰਨੀ ਹੈ ਇਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਨਾ ਉਦੋਂ ਜਿਹੜੇ ਵਾਇਰਲ ਕਰਨ ਵਾਲੇ ਹੁੰਦੇ ਨੇ ਉਹਨਾਂ ਦਾ ਇਹ ਕੋਈ ਮਤਲਬ ਨਹੀਂ ਹੁੰਦਾ ਕਿ ਕੌਣ ਕੀ ਕਹਿੰਦਾ ਕੌਣ ਕੀ ਕਹੂਗਾ ਉਹਨਾਂ ਦਾ ਮਤਲਬ ਹੁੰਦਾ ਵੀ ਜਿਹੜੀ ਵੀਡੀਓ ਸੀ ਪਾਦੀ ਅੱਗ ਦੀ ਤਰ੍ਹਾਂ ਫੈਲ ਜੇ ਵਾਇਰਲ ਹੋ ਜਾਏ ਬਸ ਇੰਨਾ ਕੁ ਮਤਲਬ ਹੈ ਹੋਰ ਕੁਝ ਨਹੀਂ ਉਹ ਬੀਬੀ ਨੂੰ ਬੇਨਦੀ ਐ ਕਿ ਬੀਬਾ ਤੂੰ ਵੀਡੀਓ ਤਾਂ ਪਾਦੀ ਇੰਟਰਵਿਊ ਦੇ ਵਿੱਚ ਕਹਿਦਾ ਕਿ ਮੇਰੇ ਕਾਰਨ ਹਾਇ ਗਏ ਲਹਾਏ ਨਹੀਂ ਤੈਨੂੰ ਕਿਹਾ ਗਿਆ ਸੀ ਕਿ ਇਹ ਪ੍ਰੋਟੋਕਾਲ ਹੈ ਇਹਨੂੰ ਫੋਲੋ ਕਰੋ ਫਿਰ ਤੂੰ ਪੇਪਰ ਦੇ ਕੇ ਪਾਸ ਹੋ ਕੇ ਜੱਜ ਬਣਨਾ ਤੇ ਜੇ ਜੱਜ ਕੋਲ ਹੀ ਦਲੀਲ ਹੈ ਨਹੀਂ ਕੋਈ ਲੌਜਿਕ ਹੈ ਨਹੀਂ ਤੇ ਫਿਰ ਕਾਦੀ ਡਿਗਰੀ ਆ ਵੀ ਕੀ ਉਥੇ ਇਹ ਕਿਹਾ ਜਾਂਦਾ ਕਸਮ ਖਾਂ ਤੈਨੂੰ ਮਾਫ ਕਰ ਦੇਾਂਗੇ ਕਸ਼ਮ ਖਾ ਜਾ ਤੂੰ ਸਤਿਆਂ ਕਝੂਠਾਂ ਤੈਨੂੰ ਬਰੀ ਕਰ ਦੇਵਾਂਗੇ ਇਹ ਹੁੰਦਾ ਹੈ ਤੱਕ ਬਿਲਕੁਲ ਨਹੀਂ ਤੁਸੀਂ ਸੱਚੇ ਵੀ ਹੋਮੋ ਅਦਾਲਤ ਦੇ ਵਿੱਚ ਉੱਥੇ ਵੀ ਸਬੂਤ ਪੇਸ਼ ਕਰਨੇ ਪੈਣਗੇ ਦਲੀਲਾਂ ਹੁੰਦੀਆਂ ਨੇ ਉੱਥੇ ਪਰ ਬੀਬੀ ਕਹਿੰਦੀ ਮੈਂ ਜੱਜ ਬਣਨ ਚੱਲੇ ਆਂ ਦਲੀਲ ਤੋਂ ਬਿਨਾਂ ਗੱਲਾਂ ਕੀਤੀਆਂ ਕੋਈ ਕਕਾਰ ਲੈਣ ਦੇ ਨਾਲ ਅਮਰਤ ਨਹੀਂ ਟੁੱਟਦਾ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕਕਾਰ ਲਾ ਦਿਓ ਮੈਂ ਕਹਿਣਾ ਸਿੱਖ ਦੀ ਪਹਿਚਾਨ ਹੈ ਧਕਾਰ ਹੋਣਾ ਜ਼ਰੂਰੀ ਨੇ ਮੈਂ ਅੱਜ ਤੱਕ ਘਰੋਂ ਬਿਨਾ ਦਸਤਾਰ ਤੋਂ ਤੇ ਸਿਰਸਬ ਉੱਪਰ ਦੀ ਪਾ ਕੇ ਜਾਣਾ ਕਦੇ ਨਹੀਂ ਮੈਂ ਸਿਰਸਬ ਥੱਲੇ ਦੀ ਪਾ ਕੇ ਗਿਆ ਇਹ ਮੇਰੀ ਵਿਤਰਤ ਹੈ ਪਰ ਜੇ ਅੰਬੈਸੀ ਜਾਣਾ ਹੈ ਮੈਂ ਬਹੁਤ ਵਾਰੀ ਗਿਆ ਮੈਂ ਸਿਰਸਬ ਲਾ ਕੇ ਜਾਣਾ ਹੋਣਾ ਅਮਰੇ ਦੇ ਵਿੱਚ ਪਲੇਨ ਚੜ੍ਹਦੇ ਆ ਤਾਂ ਵੀ ਬੈਗ ਦੇ ਵਿੱਚ ਘਰੋਂ ਪਾ ਕੇ ਲੈ ਕੇ ਜਾਣੇ ਆ ਤੇ ਇਹ ਪਖੰਡ ਨਾ ਕਰੋ ਜਿਹੜੇ ਸਿਧਾਂਤ ਨੇ ਕਕਾਰਾਂ ਦੇ ਉਹਨਾਂ 'ਤੇ ਧਿਆਨ ਦਿਓ ਮੈਂ ਮੋٹے ਮੋٹے ਜੇ ਤੁਹਾਡੇ ਸਾਹਮਣੇ ਰੱਖ ਦੇਣਾ ਕੜਾ ਦੇਖੋ ਸੱਜੇ ਹੱਥ ਵਿੱਚ ਪਾਇਆ ਹੋਇਆ ਇਹ ਇੱਕ ਬਹੁਤ ਵੱਡਾ ਸਿਧਾਂਤ ਹੈ ਜਦੋਂ ਤੁਸੀਂ ਕੋਈ ਗਲਤ ਕੰਮ ਕਰਦੇ ਹੋ ਤਾਂ ਇਹ ਕੜਾ ਤੁਹਾਨੂੰ ਯਾਦ ਕਰਾਉਂਦਾ ਕਿ ਇਹ ਕਕਾਰ ਦਾ ਸਿਧਾਂਤ ਹੈ ਬਹੁਤ ਵੱਡਾ ਕੜੇ ਦਾ ਕੇਸ਼ ਨੇ ਕੋੜੇ ਚਰਤੇ ਦਾੜੇ ਮੂੰਹ ਤੇ ਸਿਆਣਪ ਦੀ ਨਿਸ਼ਾਨੀ ਹੈ 27 ਦੀ ਨਿਸ਼ਾਨੀ ਹੈ ਜੇ ਕੰਗੇ ਦੀ ਗੱਲ ਕਰੋਗੇ ਸ੍ਰੀ ਸਾਹਿਬ ਦੀ ਗੱਲ ਕਰੋਗੇ ਕਿਰਪਾ ਕਿਸੇ ਮਜਲੂਮ ਦੀ ਕਿਸੇ ਗਊ ਗਰੀਬ ਦੀ ਰੱਖਿਆ ਕਰਨ ਤੋਂ ਭਾਵ ਹੈ ਇੱਕ ਸਹਿਰਾ ਕਰੈਕਟਰ ਦੀ ਨਿਸ਼ਾਨੀ ਹੈ ਇਸ ਨਾਂਦ ਨੇ ਇੱਕ ਕਾਰ ਲਾਉਣ ਦੇ ਨਾਲ ਅਮਰਤ ਨਹੀਂ ਟੁੱਟਦਾ ਐਵੇਂ ਨਾ ਇਸ਼ੂ ਬਣਾਇਆ ਕਰੋ ਇਹ ਬੇਨਤੀ ਪ੍ਰਵਾਨ ਕਰ ਲਿਓ ਹੋਰਾਂ ਨੂੰ ਵੀ ਥੋੜਾ ਜਿਹਾ ਅਕਲ ਲੈਣ ਦੀ ਲੋੜ ਹੈ ਇਹਨਾਂ ਵਿੱਚਿਆਂ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ